ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਸਰਕਾਰ ਨੇ ਅਲਰਟ ਜਾਰੀ ਕੀਤਾ ਹੈ ਕਿ UK ਦੇ ਵਿੱਚ ਗੈਰ ਕਾਨੂੰਨੀ ਤੌਰ ਉੱਤੇ ਕੰਮ ਕਰਨ ਵਾਲੇ ਪ੍ਰਵਾਸੀਆਂ ਉੱਤੇ ਕਾਰਵਾਈ ਵਧਣ ਦੇ ਨਾਲ ਗ੍ਰਿਫਤਾਰੀਆਂ ਦੀ ਸੰਖਿਆ ਵਿੱਚ ਨਾਭੀ ਵਾਧਾ ਹੋਇਆ ਹੈ। ਹੋਮ ਦਫ਼ਤਰ ਦੇ ਅਨੁਸਾਰ ਲੇਬਰ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨੇਲ ਬਾਰ, ਕਾਰ ਵਾਸ਼, ਨਾਈ ਅਤੇ ਟੇਕਅਵੇ ਵਰਗੇ ਛੋਟੇ ਕਾਰੋਬਾਰਾਂ ਉੱਤੇ ਇਮੀਗ੍ਰੇਸ਼ਨ ਛਾਪਿਆਂ ਦੀ ਗਿਣਤੀ 77% ਵੱਧ ਗਈ ਹੈ। ਇਸ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਦੇ ਵਿੱਚ 83% ਦਾ ਵਾਧਾ ਦਰਜ ਕੀਤਾ ਗਿਆ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਕੰਮ ਪ੍ਰਵਾਸੀਆਂ ਦੇ ਲਈ ਆਕਰਸ਼ਣ ਦਾ ਕਾਰਨ ਬਣਦਾ ਹੈ ਅਤੇ ਇਹ ਛੋਟੀਆਂ ਕਿਸ਼ਤੀਆਂ ਅਤੇ ਚੈਨਲ ਪਾਰ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। 2025 ਦੇ ਵਿੱਚ 41,000 ਤੋਂ ਵੱਧ ਲੋਕਾਂ ਨੇ ਖਤਰਨਾਕ ਯਾਤਰਾ ਕੀਤੀ ਹੈ, ਜੋ 2022 ਤੋਂ ਬਾਅਦ ਦੀ ਸਭ ਤੋਂ ਵੱਧ ਸੰਖਿਆ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਵਿੱਚ ਕਰੀਬ 5000 ਵੱਧ ਹੈ। Conservative shadow home secretary Chris Philp ਨੇ ਕਿਹਾ ਕਿ ਗੈਰ ਕਾਨੂੰਨੀ ਕੰਮ ਲੇਬਰ ਮਾਰਕੀਟ ਦੀ ਨਰਮ ਨੀਤੀ ਕਾਰਨ ਵੱਧ ਰਿਹਾ ਹੈ। ਜਿੰਨਾ ਚਿਰ ਲੋਕ ਗੈਰ ਕਾਨੂੰਨੀ ਤੌਰ ਤੇ ਕਮਾ ਸਕਦੇ ਨੇ, ਉਹਨਾਂ ਲਈ ਚੈਨਲ ਪਾਰ ਕਰਨ ਵਾਲਿਆਂ ਦੀ ਪੇਸ਼ਕਸ਼ ਇੱਕ ਇਨਾਮ ਵਾਂਗ ਹੈ। ਹੋਮ ਦਫ਼ਤਰ ਦੇ ਅਨੁਸਾਰ ਜੁਲਾਈ 2024 ਤੋਂ ਦਸੰਬਰ 2025 ਤੱਕ ਇਮੀਗ੍ਰੇਸ਼ਨ ਐਨਫੋਰਸਮੈਂਟ ਟੀਮਾਂ ਨੇ 17,400 ਤੋਂ ਵੱਧ ਕਾਰੋਬਾਰਾਂ ਉੱਤੇ ਛਾਪੇ ਮਾਰੇ, ਜੋ ਪਿਛਲੇ 18 ਮਹੀਨਿਆਂ ਨਾਲੋਂ 77% ਵੱਧ ਨੇ। ਇਸ ਕਾਰਵਾਈ ਦੌਰਾਨ 12,300 ਤੋਂ ਵੱਧ ਲੋਕ ਗ੍ਰਿਫਤਾਰ ਹੋਏ ਨੇ, ਜਿਸ ਵਿੱਚੋਂ 1700 ਤੋਂ ਵੱਧ ਨੂੰ ਦੇਸ਼ ਤੋਂ ਨਿਕਾਲਾ ਦਿੱਤਾ ਗਿਆ। ਤੇ ਆਕਸਫੋਰਡ ਯੂਨੀਵਰਸਿਟੀ ਦੇ ਮਾਈਗ੍ਰੇਸ਼ਨ ਵਿਸ਼ੇਸ਼ਗਿਆਨ ਡਾਕਟਰ ਪੀਟਰ ਵਾਲਸ਼ ਨੇ ਕਿਹਾ ਕਿ ਛਾਪੇਮਾਰੀ ਇੱਕ ਗੇਮ ਚੇਂਜਰ ਨਹੀਂ ਹੈ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। UK ਦੇ ਹਰ ਖੇਤਰ ਦੇ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ 2100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ 47% ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ 1100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਵੇਲਜ਼ ਦੇ ਵਿੱਚ 649 ਗ੍ਰਿਫਤਾਰੀਆਂ, ਸਕਾਟਲੈਂਡ ਦੇ ਵਿੱਚ 400 ਅਤੇ ਉੱਤਰੀ ਆਇਰਲੈਂਡ ਦੇ ਵਿੱਚ 234 ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ 13 ਤੋਂ 30 ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲੇ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ 5 ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਲਾ ਹੋਇਆ ਹੈ ਅਤੇ 2029 ਤੱਕ ਡਿਜੀਟਲ ਆਈਡੀ ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਸਰਕਾਰ ਨੇ ਅਲਰਟ ਜਾਰੀ ਕੀਤਾ ਹੈ ਕਿ UK ਦੇ ਵਿੱਚ ਗੈਰ ਕਾਨੂੰਨੀ ਤੌਰ ਉੱਤੇ ਕੰਮ ਕਰਨ ਵਾਲੇ ਪ੍ਰਵਾਸੀਆਂ ਉੱਤੇ ਕਾਰਵਾਈ ਵਧਣ ਦੇ ਨਾਲ ਗ੍ਰਿਫਤਾਰੀਆਂ ਦੀ ਸੰਖਿਆ ਵਿੱਚ ਨਾਭੀ ਵਾਧਾ ਹੋਇਆ ਹੈ। ਹੋਮ ਦਫ਼ਤਰ ਦੇ ਅਨੁਸਾਰ ਲੇਬਰ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨੇਲ ਬਾਰ, ਕਾਰ ਵਾਸ਼, ਨਾਈ ਅਤੇ ਟੇਕਅਵੇ ਵਰਗੇ ਛੋਟੇ ਕਾਰੋਬਾਰਾਂ ਉੱਤੇ ਇਮੀਗ੍ਰੇਸ਼ਨ ਛਾਪਿਆਂ ਦੀ ਗਿਣਤੀ 77% ਵੱਧ ਗਈ ਹੈ। ਇਸ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਦੇ ਵਿੱਚ 83% ਦਾ ਵਾਧਾ ਦਰਜ ਕੀਤਾ ਗਿਆ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਕੰਮ ਪ੍ਰਵਾਸੀਆਂ ਦੇ ਲਈ ਆਕਰਸ਼ਣ ਦਾ ਕਾਰਨ ਬਣਦਾ ਹੈ ਅਤੇ ਇਹ ਛੋਟੀਆਂ ਕਿਸ਼ਤੀਆਂ ਅਤੇ ਚੈਨਲ ਪਾਰ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। 2025 ਦੇ ਵਿੱਚ 41,000 ਤੋਂ ਵੱਧ ਲੋਕਾਂ ਨੇ ਖਤਰਨਾਕ ਯਾਤਰਾ ਕੀਤੀ ਹੈ, ਜੋ 2022 ਤੋਂ ਬਾਅਦ ਦੀ ਸਭ ਤੋਂ ਵੱਧ ਸੰਖਿਆ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਵਿੱਚ ਕਰੀਬ 5000 ਵੱਧ ਹੈ। Conservative shadow home secretary Chris Philp ਨੇ ਕਿਹਾ ਕਿ ਗੈਰ ਕਾਨੂੰਨੀ ਕੰਮ ਲੇਬਰ ਮਾਰਕੀਟ ਦੀ ਨਰਮ ਨੀਤੀ ਕਾਰਨ ਵੱਧ ਰਿਹਾ ਹੈ। ਜਿੰਨਾ ਚਿਰ ਲੋਕ ਗੈਰ ਕਾਨੂੰਨੀ ਤੌਰ ਤੇ ਕਮਾ ਸਕਦੇ ਨੇ, ਉਹਨਾਂ ਲਈ ਚੈਨਲ ਪਾਰ ਕਰਨ ਵਾਲਿਆਂ ਦੀ ਪੇਸ਼ਕਸ਼ ਇੱਕ ਇਨਾਮ ਵਾਂਗ ਹੈ। ਹੋਮ ਦਫ਼ਤਰ ਦੇ ਅਨੁਸਾਰ ਜੁਲਾਈ 2024 ਤੋਂ ਦਸੰਬਰ 2025 ਤੱਕ ਇਮੀਗ੍ਰੇਸ਼ਨ ਐਨਫੋਰਸਮੈਂਟ ਟੀਮਾਂ ਨੇ 17,400 ਤੋਂ ਵੱਧ ਕਾਰੋਬਾਰਾਂ ਉੱਤੇ ਛਾਪੇ ਮਾਰੇ, ਜੋ ਪਿਛਲੇ 18 ਮਹੀਨਿਆਂ ਨਾਲੋਂ 77% ਵੱਧ ਨੇ। ਇਸ ਕਾਰਵਾਈ ਦੌਰਾਨ 12,300 ਤੋਂ ਵੱਧ ਲੋਕ ਗ੍ਰਿਫਤਾਰ ਹੋਏ ਨੇ, ਜਿਸ ਵਿੱਚੋਂ 1700 ਤੋਂ ਵੱਧ ਨੂੰ ਦੇਸ਼ ਤੋਂ ਨਿਕਾਲਾ ਦਿੱਤਾ ਗਿਆ। ਤੇ ਆਕਸਫੋਰਡ ਯੂਨੀਵਰਸਿਟੀ ਦੇ ਮਾਈਗ੍ਰੇਸ਼ਨ ਵਿਸ਼ੇਸ਼ਗਿਆਨ ਡਾਕਟਰ ਪੀਟਰ ਵਾਲਿਸ਼ ਨੇ ਕਿਹਾ ਕਿ ਛਾਪੇਮਾਰੀ ਇੱਕ ਗੇਮ ਚੇਂਜਰ ਨਹੀਂ ਹੈ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। UK ਦੇ ਹਰ ਖੇਤਰ ਦੇ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ 2100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ 47% ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ 1100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਵੇਲਜ਼ ਦੇ ਵਿੱਚ 649 ਗ੍ਰਿਫਤਾਰੀਆਂ, ਸਕਾਟਲੈਂਡ ਦੇ ਵਿੱਚ 400 ਅਤੇ ਉੱਤਰੀ ਆਇਰਲੈਂਡ ਦੇ ਵਿੱਚ 234 ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ 13 ਤੋਂ 30 ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ 5 ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਲਾ ਹੋਇਆ ਹੈ ਅਤੇ 2029 ਤੱਕ ਡਿਜੀਟਲ ਆਈਡੀ ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਸਰਕਾਰ ਨੇ ਅਲਰਟ ਜਾਰੀ ਕੀਤਾ ਹੈ ਕਿ UK ਦੇ ਵਿੱਚ ਗੈਰ ਕਾਨੂੰਨੀ ਤੌਰ ਉੱਤੇ ਕੰਮ ਕਰਨ ਵਾਲੇ ਪ੍ਰਵਾਸੀਆਂ ਉੱਤੇ ਕਾਰਵਾਈ ਵਧਣ ਦੇ ਨਾਲ ਗ੍ਰਿਫਤਾਰੀਆਂ ਦੀ ਸੰਖਿਆ ਵਿੱਚ ਨਾਭੀ ਵਾਧਾ ਹੋਇਆ ਹੈ। ਹੋਮ ਦਫ਼ਤਰ ਦੇ ਅਨੁਸਾਰ ਲੇਬਰ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨੇਲ ਬਾਰ, ਕਾਰ ਵਾਸ਼, ਨਾਈ ਅਤੇ ਟੇਕਅਵੇ ਵਰਗੇ ਛੋਟੇ ਕਾਰੋਬਾਰਾਂ ਉੱਤੇ ਇਮੀਗ੍ਰੇਸ਼ਨ ਛਾਪਿਆਂ ਦੀ ਗਿਣਤੀ 77% ਵੱਧ ਗਈ ਹੈ। ਇਸ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਦੇ ਵਿੱਚ 83% ਦਾ ਵਾਧਾ ਦਰਜ ਕੀਤਾ ਗਿਆ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਕੰਮ ਪ੍ਰਵਾਸੀਆਂ ਦੇ ਲਈ ਆਕਰਸ਼ਣ ਦਾ ਕਾਰਨ ਬਣਦਾ ਹੈ ਅਤੇ ਇਹ ਛੋਟੀਆਂ ਕਿਸ਼ਤੀਆਂ ਅਤੇ ਚੈਨਲ ਪਾਰ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। 2025 ਦੇ ਵਿੱਚ 41,000 ਤੋਂ ਵੱਧ ਲੋਕਾਂ ਨੇ ਖਤਰਨਾਕ ਯਾਤਰਾ ਕੀਤੀ ਹੈ, ਜੋ 2022 ਤੋਂ ਬਾਅਦ ਦੀ ਸਭ ਤੋਂ ਵੱਧ ਸੰਖਿਆ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਵਿੱਚ ਕਰੀਬ 5000 ਵੱਧ ਹੈ।
Conservative shadow home secretary Chris Philp ਨੇ ਕਿਹਾ ਕਿ ਗੈਰ ਕਾਨੂੰਨੀ ਕੰਮ ਲੇਬਰ ਮਾਰਕੀਟ ਦੀ ਨਰਮ ਨੀਤੀ ਕਾਰਨ ਵੱਧ ਰਿਹਾ ਹੈ। ਜਿੰਨਾ ਚਿਰ ਲੋਕ ਗੈਰ ਕਾਨੂੰਨੀ ਤੌਰ ਤੇ ਕਮਾ ਸਕਦੇ ਨੇ, ਉਹਨਾਂ ਲਈ ਚੈਨਲ ਪਾਰ ਕਰਨ ਵਾਲਿਆਂ ਦੀ ਪੇਸ਼ਕਸ਼ ਇੱਕ ਇਨਾਮ ਵਾਂਗ ਹੈ। ਹੋਮ ਦਫ਼ਤਰ ਦੇ ਅਨੁਸਾਰ ਜੁਲਾਈ 2024 ਤੋਂ ਦਸੰਬਰ 2025 ਤੱਕ ਇਮੀਗ੍ਰੇਸ਼ਨ ਐਨਫੋਰਸਮੈਂਟ ਟੀਮਾਂ ਨੇ 17,400 ਤੋਂ ਵੱਧ ਕਾਰੋਬਾਰਾਂ ਉੱਤੇ ਛਾਪੇ ਮਾਰੇ, ਜੋ ਪਿਛਲੇ 18 ਮਹੀਨਿਆਂ ਨਾਲੋਂ 77% ਵੱਧ ਨੇ। ਇਸ ਕਾਰਵਾਈ ਦੌਰਾਨ 12,300 ਤੋਂ ਵੱਧ ਲੋਕ ਗ੍ਰਿਫਤਾਰ ਹੋਏ ਨੇ, ਜਿਸ ਵਿੱਚੋਂ 1700 ਤੋਂ ਵੱਧ ਨੂੰ ਦੇਸ਼ ਤੋਂ ਨਿਕਾਲਾ ਦਿੱਤਾ ਗਿਆ। ਤੇ ਆਕਸਫੋਰਡ ਯੂਨੀਵਰਸਿਟੀ ਦੇ ਮਾਈਗ੍ਰੇਸ਼ਨ ਵਿਸ਼ੇਸ਼ਗਿਆਨ ਡਾਕਟਰ ਪੀਟਰ ਵਾਲਸ਼ ਨੇ ਕਿਹਾ ਕਿ ਛਾਪੇਮਾਰੀ ਇੱਕ ਗੇਮ ਚੇਂਜਰ ਨਹੀਂ ਹੈ। ਉਹਨਾਂ ਦੇ ਅਨੁਸਾਰ ਵੱਡਾ ਪ੍ਰਭਾਵ ਮਾਲਕਾਂ ਉੱਤੇ ਪੈਂਦਾ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲਿਆਂ ਨੂੰ ਨੌਕਰੀ ਉੱਤੇ ਰੱਖਣ ਤੋਂ ਰੋਕਦਾ ਹੈ। UK ਦੇ ਹਰ ਖੇਤਰ ਦੇ ਵਿੱਚ ਗ੍ਰਿਫਤਾਰੀ ਵਧੀ ਹੈ। ਲੰਡਨ ਦੇ ਵਿੱਚ ਪਿਛਲੇ ਸਾਲ 2100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਜੋ 47% ਤੋਂ ਵੱਧ ਨੇ। ਵੈਸਟ ਮਿਡਲੈਂਡਸ ਅਤੇ ਦੱਖਣ ਪੱਛਮੀ ਇੰਗਲੈਂਡ ਦੇ ਵਿੱਚ 1100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਵੇਲਜ਼ ਦੇ ਵਿੱਚ 649 ਗ੍ਰਿਫਤਾਰੀਆਂ, ਸਕਾਟਲੈਂਡ ਦੇ ਵਿੱਚ 400 ਅਤੇ ਉੱਤਰੀ ਆਇਰਲੈਂਡ ਦੇ ਵਿੱਚ 234 ਗ੍ਰਿਫਤਾਰੀਆਂ ਦਰਜ ਕੀਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਸ਼ੋਰਹੈਮ ਬਾਈ ਸੀ ਅਤੇ ਸਵਿੰਡਨ ਦੇ ਵਿੱਚ ਛਾਪੇਮਾਰੀਆਂ ਹੋਈਆਂ, ਜਿਨ੍ਹਾਂ ਵਿੱਚ 13 ਤੋਂ 30 ਲੋਕਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ ਗਿਆ। ਹੋਮ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਾਡੇ ਭਾਈਚਾਰੇ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਹੈ। ਸਰਕਾਰ ਨੇ 5 ਮਿਲੀਅਨ ਪਾਉਂਡ ਵਾਧੂ ਫੰਡਿੰਗ ਦੇ ਨਾਲ ਇਮੀਗ੍ਰੇਸ਼ਨ ਇਨਫੋਰਸਮੈਂਟ ਦਾਲਾ ਹੋਇਆ ਹੈ ਅਤੇ 2029 ਤੱਕ DigitalID ਲਾਗੂ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਜੋ ਪ੍ਰਵਾਸੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਨਾ ਮੁਸ਼ਕਲ ਹੋ ਜਾਵੇ। ਸਰਕਾਰ ਨੇ ਅਲਰਟ ਜਾਰੀ ਕੀਤਾ ਹੈ ਕਿ UK ਦੇ ਵਿੱਚ ਗੈਰ ਕਾਨੂੰਨੀ ਤੌਰ ਉੱਤੇ ਕੰਮ ਕਰਨ ਵਾਲੇ ਪ੍ਰਵਾਸੀਆਂ ਉੱਤੇ ਕਾਰਵਾਈ ਵਧਣ ਦੇ ਨਾਲ ਗ੍ਰਿਫਤਾਰੀਆਂ ਦੀ ਸੰਖਿਆ ਵਿੱਚ ਨਾਪੀ ਵਾਧਾ ਹੋਇਆ ਹੈ। ਹੋਮ ਦਫ਼ਤਰ ਦੇ ਅਨੁਸਾਰ ਲੇਬਰ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨੇਲ ਬਾਰ, ਕਾਰ ਵਾਸ਼, ਨਾਈ ਅਤੇ ਟੇਕਅਵੇ ਵਰਗੇ ਛੋਟੇ ਕਾਰੋਬਾਰਾਂ ਉੱਤੇ ਇਮੀਗ੍ਰੇਸ਼ਨ ਛਾਪਿਆਂ ਦੀ ਗਿਣਤੀ 77% ਵੱਧ ਗਈ ਹੈ। ਇਸ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਦੇ ਵਿੱਚ 83% ਦਾ ਵਾਧਾ ਦਰਜ ਕੀਤਾ ਗਿਆ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਕੰਮ ਪ੍ਰਵਾਸੀਆਂ ਦੇ ਲਈ ਆਕਰਸ਼ਣ ਦਾ ਕਾਰਨ ਬਣਦਾ ਹੈ ਅਤੇ ਇਹ ਛੋਟੀਆਂ ਕਿਸ਼ਤੀਆਂ ਅਤੇ ਚੈਨਲ ਪਾਰ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। 2025 ਦੇ ਵਿੱਚ 41,000 ਤੋਂ ਵੱਧ ਲੋਕਾਂ ਨੇ ਖਤਰਨਾਕ ਯਾਤਰਾ ਕੀਤੀ ਹੈ, ਜੋ 2022 ਤੋਂ ਬਾਅਦ ਦੀ ਸਭ ਤੋਂ ਵੱਧ ਸੰਖਿਆ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਵਿੱਚ ਕਰੀਬ 5000 ਵੱਧ ਹੈ। Conservative shadow home secretary Chris Philp ਨੇ ਕਿਹਾ ਕਿ ਗੈਰ ਕਾਨੂੰਨੀ ਕੰਮ ਲੇਬਰ ਮਾਰਕੀਟ ਦੀ ਨਰਮ ਨੀਤੀ ਕਾਰਨ ਵੱਧ ਰਿਹਾ ਹੈ। ਜਿੰਨਾ ਚਿਰ ਲੋਕ ਗੈਰ ਕਾਨੂੰਨੀ ਤੌਰ ਤੇ ਕਮਾ ਸਕਦੇ ਨੇ, ਉਹਨਾਂ ਲਈ ਚੈਨਲ